ਕਹਿੰਦੇ ਕੋਈ ਖੁਸ਼ ਨਹੀਂ ਰਹਿ ਸਕਦਾ ਕਿਸੇ ਦਾ ਰੁਜ਼ਗਾਰ ਬਾਲ ਕੇ, ਇੱਕ ਦਿਨ ਉਹਨੂੰ ਵੀ ਪਛਤਾਵਾ ਜ਼ਰੂਰ ਹੋਵੇਗਾ ਜੋ ਗਿਆ ਇਸ ਗਰੀਬ ਵੀਰ ਦਾ ਰੁਜ਼ਗਾਰ ਸਾੜ ਕੇ, ਗਿਆ ਇਸ ਵੀਰ ਦਾ ਰੁਜ਼ਗਾਰ ਸਾੜ ਕੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਚੰਡੀਗੜ੍ਹ ਰੋਡ ਤੇ ਮੌਜੂਦ ਹਾਂ ਔਰ ਇਹ ਰਜਿੰਦਰ ਵੀਰ ਹੈ ਜਿਸ ਦਾ ਇਹ ਰੁਜ਼ਗਾਰ, ਇਹ ਰੇਹੜੀ ਨੁਮਾ ਦੁਕਾਨ ਜਿਹੜੀ ਆ ਇਸਨੇ ਬਣਾਈ ਸੀ, ਜਿਸ ਤੇ ਇਹ ਮੋਟਰਸਾਈਕਲ ਅਤੇ ਸਕੂਟਰਾਂ ਦੀ ਸਰਵਿਸ ਕਰਕੇ ਕੁਝ ਪੈਸੇ ਕਮਾਉਂਦਾ ਸੀ, ਜਿਸ ਨਾਲ ਇਸ ਦਾ ਗੁਜ਼ਾਰਾ ਚੱਲਦਾ ਸੀ। ਦੱਸਿਆ ਜਾ ਰਿਹਾ ਇਸ ਵੀਰ ਦੇ ਚਾਰ ਬੇਟੀਆਂ ਹਨ, ਇੱਕ ਬੇਟਾ ਹੈ। ਰੁਜ਼ਗਾਰ ਦਾ ਇਸ ਦਾ ਇਹੀ ਸਾਧਨ ਸੀ। ਇਹ ਸਰਕਾਰੀ ਸਕੂਲ ਦੇ ਨਾਲ ਟੈਕਸੀ ਸਟੈਂਡ ਜਿੱਥੇ ਆ, ਉੱਥੇ ਇਹਨੇ ਆਪਣੀ ਇਹ ਦੁਕਾਨ ਖੋਲ੍ਹੀ ਹੋਈ ਸੀਗੀ। ਅਸੀਂ ਵੀ ਰੋਜ਼ ਆਉਂਦੇ ਜਾਂਦੇ ਦੇਖਦੇ ਸੀਗੇ ਕਿ ਇਹ ਵੀਰ ਕਿਵੇਂ ਮਿਹਨਤ ਕਰਦਾ, ਆਪਣਾ ਪਰਿਵਾਰ ਪਾਲਦਾ ਹੈ, ਪਰ ਕਿਸੇ ਮਾੜੀ ਨੀਤ ਵਾਲੇ ਨੇ ਕੱਲ੍ਹ ਰਾਤੀ ਬਾਰਾਂ ਵਜੇ ਦੇ ਆਸ-ਪਾਸ ਇਸ ਦੀ ਦੁਕਾਨ ਨੂੰ ਸਾੜ ਦਿੱਤਾ। ਇਸ ਦਾ ਟੂਲ ਵੀ ਸੜ ਗਿਆ ਸਾਰੇ ਦਾ ਸਾਰਾ ਔਰ ਇਹ ਵੀਰ ਬਹੁਤ ਪਰੇਸ਼ਾਨ ਹੈ। ਸਾਥੀਓ, ਇਹ ਕੋਈ ਦੇਖੋ ਕਿਸੇ ਦਾ ਰੁਜ਼ਗਾਰ ਸਾੜ ਕੇ ਚਲਾ ਗਿਆ, ਇਸ ਵੀਰ ਤੋਂ ਰੁਜ਼ਗਾਰ ਖੋਹ ਲਿਆ, ਇਸ ਵੀਰ ਦੇ ਰੁਜ਼ਗਾਰ ਨੂੰ ਸਾੜ ਕੇ ਸੁਆਹ ਕਰ ਦਿੱਤਾ। ਕਿੰਨੀ ਮਾੜੀ ਸੋਚ ਹੈ ਜਿਹੜੇ ਇਹ ਕਾਂਡ ਕਰਕੇ ਗਏ ਆ, ਕਾਰਨਾਮਾ ਕਰਕੇ ਗਏ ਆ। ਚੰਡੀਗੜ੍ਹ ਤੇ ਲੋਕ ਜਿੰਨੇ ਵੀ ਆਉਂਦੇ ਜਾਂਦੇ ਪਏ ਆ, ਸਾਰੇ ਇਸ ਵੀਰ ਨਾਲ ਹਮਦਰਦੀ ਜਤਾ ਰਹੇ ਆ, ਪਰ ਇਸ ਵੀਰ ਦੀ ਪੇਨ ਬਹੁਤ ਵੱਡੀ ਹੈ। ਮੁੜ ਮੁੜ ਕੇ ਇਹਦੀ ਅੱਖਾਂ ਵਿੱਚ ਹੰਝੂ ਆ ਜਾਂਦੇ ਆ। ਕਹਿੰਦੇ ਕਿ ਕਹਿੰਦਾ ਕਿ ਕੋਈ ਮੇਰਾ ਰੁਜ਼ਗਾਰ ਸਾੜ ਗਿਆ, ਮੈਂ ਰੋਜ਼ ਰਾਤ ਨੂੰ ਜਿੰਨੇ ਪੈਸੇ ਇਕੱਠੇ ਕਰਕੇ ਲੈ ਕੇ ਜਾਂਦਾ ਸੀਗਾ ਮਿਹਨਤ ਨਾਲ, ਉਸ ਤੋਂ ਬਾਅਦ ਘਰ ਦਾ ਗੁਜ਼ਾਰਾ ਚੱਲਦਾ, ਚਾਰ ਬੇਟੀਆਂ ਇਹਦੀਆਂ, ਪਰ ਅਸੀਂ ਔਖੀ ਘੜੀ ਇਸ ਦੇ ਨਾਲ ਖੜ੍ਹੇ ਹਾਂ। ਹੁਣ ਇਸ ਤੋਂ ਵੀਰ ਤੋਂ ਜਾਣਦੇ ਹਾਂ ਕਿ ਇਹ ਘਟਨਾਕ੍ਰਮ ਹੋਇਆ ਕਿਵੇਂ, ਇਸ ਨੂੰ ਕਿਵੇਂ ਪਤਾ ਲੱਗਦਾ।
ਨਾ ਜੀ, ਤੇ ਕਿੱਦਾਂ ਅੱਗ ਲੱਗ ਗਈ, ਤੁਹਾਨੂੰ ਕਦੋਂ ਪਤਾ ਲੱਗਿਆ?
ਹਰਜਿੰਦਰ ਸਿੰਘ ਜੀ। ਇਹ ਛੇ ਵਜੇ ਪਤਾ ਲੱਗਾ ਸਰ ਜੀ, ਚਾਹ ਬਣਾਉਂਦਾ ਬੰਦਾ, ਉਹਨੇ ਫੋਨ ਕੀਤਾ ਸੀ।
ਅੱਛਾ ਜੀ, ਕਿੰਨੇ ਵਜੇ ਦੁਕਾਨ ਤੁਸੀਂ ਖੋਲ੍ਹਦੇ?
ਇਹ ਨੌ ਕੁ ਵਜੇ ਸਰ ਜੀ ਖੋਲ੍ਹ ਲੈਂਦਾ।
ਜਿਹੜਾ ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ?
ਹੋਈ ਗਿਆ ਜੀ ਤੀਹ ਚਾਲੀ ਹਜ਼ਾਰ ਦਾ ਨੁਕਸਾਨ।
ਪਤਾ ਲੱਗਿਆ ਕੋਈ ਸੀਸੀਟੀਵੀ ਫੁਟੇਜ ਵਗੈਰਾ ਕੋਈ ਆਈ?
ਨਹੀਂ, ਉਹ ਕਲੀਅਰ ਨਹੀਂ ਆਉਂਦੇ ਪਏ ਸਰ ਜੀ ਕਹਿੰਦੇ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਤੁਹਾਡੀ?
ਨਹੀਂ ਨਹੀਂ ਸਰ ਜੀ, ਉੱਦਾਂ ਮਾੜੀ ਮੋਟੀ ਬੋਲ ਚਾਲ ਜਿੱਦਾਂ ਝਗੜਾ ਹੋਈ ਜਾਂਦਾ ਇੱਥੇ। ਕੱਲ੍ਹ ਕਿਸੇ ਬੰਦਿਆਂ ਨਾਲ ਦੋ ਨਾਲ ਝਗੜਾ ਹੋ ਗਿਆ।
ਅੱਛਾ, ਤੁਹਾਨੂੰ ਲੱਗਦਾ ਵੀ ਸ਼ੱਕ ਵਾ ਉਹਨਾਂ ਦਾ?
ਹਾਂਜੀ, ਸ਼ੱਕ ਤੌਰ 'ਤੇ ਉਹਨਾਂ ਦੇ ਮੈਂ ਰਿਪੋਰਟ ਦਿੱਤੀ ਹੈ ਸਰ ਜੀ।
ਹਾਂਜੀ। ਅੱਛਾ ਜੀ, ਤੇ ਤੁਸੀਂ ਮਤਲਬ ਕਦੋਂ ਆ- ਆਏ ਇੱਥੇ, ਕਦੋਂ ਆਏ?
ਮੈਨੂੰ ਛੇ ਕੁ ਮਹੀਨੇ ਹੋ ਗਏ ਇੱਧਰ ਸਮਾਨ ਰੱਖੇ ਨੂੰ ਸਰ ਜੀ। ਮੈਂ ਉੱਧਰ ਸਮਾਨ ਰੱਖਿਆ ਹੋਇਆ ਸੀ ਕਿਸੇ ਦੀ ਦੁਕਾਨ 'ਚ, ਉਹ ਦੁਕਾਨਾਂ ਵਿਹਲੀਆਂ ਹੋ ਗਈਆਂ।
ਅੱਛਾ ਜੀ। ਅੱਛਾ ਜੀ, ਤੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਵੀ ਤੁਸੀਂ ਦਰਖਾਸਤ
ਹਾਂਜੀ ਹਾਂਜੀ, ਦਿੱਤੀ ਹੋਈ ਹੈ ਸਰ ਜੀ।
ਸਾਥੀਓ, ਦੇਖੋ ਕਿੱਡੀ ਤਰਾਸਦੀ ਵਾਲੀ ਗੱਲ ਹੈ ਕਿ ਕੋਈ ਬੰਦਾ ਮਿਹਨਤ ਕਰਕੇ ਮਸੀਂ ਪੈਰਾਂ 'ਤੇ ਆਉਣ ਲੱਗਦਾ, ਉਹਨੂੰ ਲੱਗਦਾ ਕਿ ਗੱਡੀ ਮਾੜੀ ਜਿਹੀ ਰੁੜੀ ਹੈ, ਪਰ ਗੱਡੀ ਨੂੰ ਪੈਂਚਰ ਕਰਨ ਵਾਲੇ ਪਹਿਲੇ ਹੀ ਤਿਆਰ ਹੋ ਜਾਂਦੇ ਆ। ਮੈਂ ਤਾਂ ਮੁੜ ਮੁੜ ਕੇ ਸੋਚਦਾ ਕਿ ਇਸ ਕੜਾਕੇ ਦੀ ਠੰਡ 'ਚ ਇਸ ਵੀਰ ਦਾ ਰੁਜ਼ਗਾਰ ਖੋ ਗਿਆ। ਸਵੇਰੇ ਸਵੇਰੇ ਆਉਂਦਾ ਸੀ ਦੁਕਾਨ ਤੇ, ਉਮੀਦ ਹੁੰਦੀ ਸੀ ਕਿ ਯਾਰ ਅੱਜ ਪੂਰਾ ਦਿਨ ਮਿਹਨਤ ਕਰੂੰਗਾ, ਕਿਉਂਕਿ ਆਲੇ ਦੁਆਲੇ ਦੇ ਲੋਕ ਦੱਸਦੇ ਆ ਕਿ ਬੰਦਾ ਮਿਹਨਤੀ ਬਹੁਤ ਹੈ, ਕਿਸੇ ਨਾਲ ਬੁਰਾ ਭਲਾ ਨਹੀਂ ਬੋਲਦਾ, ਕਿਸੇ ਨਾਲ ਚੰਗਾ ਮਾੜਾ ਨਹੀਂ ਬੋਲਦਾ ਔਰ ਹਰੇਕ ਦੀ ਇੱਜ਼ਤ ਕਰਦਾ, ਹਰੇਕ ਨੂੰ ਸਤਿਕਾਰ ਨਾਲ ਆਪਣੀ ਦੁਕਾਨ ਤੇ ਜਿਹੜਾ ਵੀ ਆਉਂਦਾ ਉਸ ਨਾਲ ਗੱਲਬਾਤ ਕਰਦਾ ਹੈ ਔਰ ਪੈਸੇ ਬੜੇ ਜਾਇਜ਼ ਲੈਂਦਾ। ਪਰ ਹੁਣ ਇਹਦੇ ਸੁਪਨਿਆਂ ਨੂੰ ਕੋਈ ਅੱਗ ਲਾ ਗਿਆ। ਦੇਖੋ ਬੰਦੇ ਦਾ ਹੌਸਲਾ, ਬੰਦੇ ਦਾ ਸਬਰ ਕਿੰਨਾ ਰਜਿੰਦਰ ਦਾ। ਕਹਿੰਦਾ ਜਿਹੜਾ ਮੇਰੀ ਦੁਕਾਨ ਜਾਲ ਗਿਆ, ਰੱਬ ਉਹਦਾ ਵੀ ਭਲਾ ਕਰੇ, ਉਹਨੂੰ ਵੀ ਅਕਲ ਦੇਵੇ, ਉਹਨੂੰ ਵੀ ਸਹੀ ਸੋਚ ਦੇਵੇ, ਤਾਂ ਜੋ ਗਾਂਹ ਤੋਂ ਕਿਸੇ ਨੇ ਇੱਦਾਂ ਧੱਕਾ ਨਾ ਕਰੇ। ਸਾਥੀਓ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਜਿਹੜੇ ਇਸ ਵੀਰ ਦੀ ਮਦਦ ਕਰਨਾ ਚਾਹੁੰਦੇ ਆ ਜ਼ਰੂਰ ਇਸ ਵੀਰ ਦੀ ਮਦਦ ਕਰਨ। ਇਹ ਚੰਡੀਗੜ੍ਹ ਰੋਡ ਤੇ ਟੈਕਸੀ ਸਟੈਂਡ ਦੇ ਬਾਹਰ ਇਸ ਦੀ ਦੁਕਾਨ ਹਾਲੇ ਵੀ ਇੱਦਾਂ ਹੀ ਜਲੀਓ ਖੜ੍ਹੀ ਹੈ, ਟੂਲ ਵੀ ਇਹਦਾ ਸਾਰਾ ਜਲ ਚੁੱਕਾ ਹੈ। ਸਾਡੀ ਗੌਰਮੈਂਟ ਤਾਂ ਤੁਸੀਂ ਹੋ ਜਿਹੜੇ ਮਿੰਟ ਮਿੰਟ 'ਤੇ ਸਾਡੀ ਗੱਲ 'ਤੇ ਗੌਰ ਕਰਦੇ ਹੋ। ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਜਿਹੜਾ ਵੀ ਮੇਰਾ ਭਰਾ, ਮੇਰੀ ਭੈਣ ਇਸ ਵੀਰ ਦੀ ਮਦਦ ਕਰਨਾ ਚਾਹੁੰਦਾ ਜ਼ਰੂਰ ਉਹ ਅੱਗੇ ਆਉਣ, ਇਹਦੇ ਲਈ ਇੱਕ ਹੌਸਲਾ ਅਫਜ਼ਾਈ ਹੋਵੇਗੀ। ਦੇਖੋ ਇਹ ਵੀਰ ਜਿਹੜਾ ਕਿਸ ਤੋਂ ਭੀਖ ਨਹੀਂ ਮੰਗਦਾ, ਪਰ ਜ਼ਰੂਰਤ ਹੈ ਕਿ ਅੱਜ ਅਸੀਂ ਇਹਦੇ ਨਾਲ ਖੜੀਏ। ਕਹਿੰਦੇ ਕਿ ਚੰਗਾ ਕਹਾਉਣ ਲਈ ਕਿ ਬੰਦਾ ਚੰਗਾ ਸੀ ਮਰਨਾ ਪੈਂਦਾ, ਪਰ ਜਿਉਂਦੇ ਜੀ ਜੇ ਤੁਸੀਂ ਚਾਹੁੰਦੇ ਕਿ ਬੰਦੇ ਕਹਿਣ ਕਿ ਬੰਦਾ ਚੰਗਾ ਹੈ ਤਾਂ ਕਿਸੇ ਨਾਲ ਖੜਨਾ ਪੈਂਦਾ। ਅਸੀਂ ਜਿੰਨਾ ਕੁ ਤਿਲ ਫੁੱਲ ਪਾ ਸਕਦੇ ਹਾਂ ਜ਼ਰੂਰ ਮੈਂ ਇਸ ਵੀਰ ਦੀ ਮਦਦ ਕਰਕੇ ਜਾਵਾਂਗਾ। ਬਾਕੀ ਮੈਨੂੰ ਤੁਹਾਡੇ ਤੋਂ ਉਮੀਦ ਹੈ ਕਿ ਤੁਸੀਂ ਜ਼ਰੂਰ ਇੱਥੇ ਪਹੁੰਚੋਗੇ, ਇਸ ਵੀਰ ਦੀ ਮਦਦ ਕਰੋਗੇ। ਦੇਖੋ ਬੜੀ ਮਿਹਨਤ ਨਾਲ ਇਹ ਆਪਣਾ ਪਰਿਵਾਰ ਚਲਾਉਂਦਾ। ਤਾਂ ਹੁਣ ਜਾਂਦੇ ਜਾਂਦੇ ਰਜਿੰਦਰ ਵੀਰ ਦੇ ਵੱਡੇ ਭਰਾ ਨੇ ਇੱਕ ਵਾਰੀ ਗੱਲਬਾਤ ਕਰਦੇ, ਕਿਉਂਕਿ ਉਹਨਾਂ ਨੇ ਹੀ ਇਸ ਨੂੰ ਪਹਿਲਾਂ ਵੀ ਦੁਕਾਨ ਬਣਾ ਕੇ ਦਿੱਤੀ ਸੀ। ਦੱਸਦੇ ਆ ਕਿ ਪਹਿਲਾਂ ਦੂਜੇ ਟਰੈਕ 'ਚ ਇਸ ਵੀਰ ਦਾ ਇੱਦਾਂ ਸਮਾਨ ਖਿਲ ਰਿਹਾ ਹੁੰਦਾ ਸੀ, ਤਾਂ ਵੱਡੇ ਭਰਾ ਨੇ ਕੋਸ਼ਿਸ਼ ਕੀਤੀ ਕਿ ਦੁਕਾਨ ਬਣਾ ਕੇ ਦੇਵਾਂ। ਹੁਣ ਵੀ ਉਹ ਇੱਥੇ ਮੌਜੂਦ ਆ। ਅਸੀਂ ਉਸ ਵੀਰ ਨੂੰ ਭਰੋਸਾ ਦਿੰਦੇ ਹਾਂ, ਰਜਿੰਦਰ ਵੀਰ ਨੂੰ ਵੀ ਭਰੋਸਾ ਦਿੰਦੇ ਹਾਂ ਕਿ ਆਵਾਂਗੇ, ਮੁੜ ਕੇ ਆਵਾਂਗੇ, ਇਹਦਾ ਸਾਥ ਦੇਵਾਂਗੇ। ਪਰ ਤੁਹਾਨੂੰ ਵੀ ਇੱਕ ਵਾਰੀ ਬੇਨਤੀ ਜ਼ਰੂਰ ਕਰਦੇ ਹਾਂ, ਇੱਕ ਵਾਰੀ ਸੁਣਦੇ ਹਾਂ ਰਜਿੰਦਰ ਵੀਰ ਦੇ ਵੱਡਾ ਭਰਾ ਉਹ ਕੀ ਕਹਿਣਾ ਚਾਹੁੰਦੇ ਆ। ਰਜਿੰਦਰ ਬਾਈ ਦੀ ਅੱਖਾਂ ਵਿੱਚ ਹੰਝੂ ਆ ਗਏ, ਉਹਨਾਂ ਦੇ ਰੀਅਲ ਬ੍ਰਦਰ ਵੀ ਇੱਥੇ ਆ ਗਏ ਆ। ਔਰ ਮੈਨੂੰ ਸੁਣਨ 'ਚ ਜਿਹੜੀ ਗੱਲ ਪਤਾ ਲੱਗੀ ਹੁਣ ਕਿ ਬਾਈ ਹੋਣਾ ਨੇ ਪਹਿਲਾਂ ਇਹਨਾਂ ਨੂੰ ਦੁਕਾਨ ਤਿਆਰ ਕਰਾ ਕੇ ਦਿੱਤੀ ਸੀ, ਕਿਉਂਕਿ ਤੁਹਾਨੂੰ ਪਤਾ ਭਰਾ ਹੀ ਜਿਹੜਾ ਭਰਾ ਦੀ ਪੇ ਪੇਨ ਨੂੰ ਸਮਝ ਸਕਦਾ। ਭਾਜੀ ਦੁਕਾਨ ਪਹਿਲਾਂ ਪਰਲੇ ਪਾਸੇ ਸੀ।
ਹਾਂਜੀ ਭਾਜੀ, ਜਿੱਦਾਂ ਨਾ ਇਹਨਾਂ ਨੇ ਸਾਹਮਣੇ ਸਮਾਨ ਰੱਖਿਆ ਸੀਗਾ ਸਟਿੱਕਰਾਂ ਵਾਲੀ ਦੁਕਾਨ ਦੇ ਉੱਪਰ ਬਾਬੇ ਦੀ, ਬਾਅਦ ਚੋਂ ਫਿਰ ਸਮਾਨ ਇੱਥੇ ਅਸੀਂ ਸ਼ਿਫਟ ਕਰਤਾ ਸੀਗਾ ਤੇ ਉਧਰ ਜਾਣੀ ਕਿ ਕੰਮ ਸੈੱਟ ਨਹੀਂ ਸੀਗਾ, ਜਿੱਦਾਂ ਉਹ ਕਹਿ ਦਿੰਦੇ ਸੀਗੇ ਵੀ।
ਅੱਛਾ ਜੀ। ਸੰਘਰਸ਼ ਬਹੁਤ ਕੀਤਾ ਮਤਲਬ ਬੰਦੇ ਨੇ।
ਹਾਂਜੀ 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 ਤੇ ਬਾਕੀ ਇਹਨਾਂ ਦਾ ਇੱਥੇ ਬਣਾ ਕੇ ਦਿੱਤਾ ਜੀ, ਅਸੀਂ ਪੁਰਾਣਾ ਲਿਆ ਕੇ ਸਮਾਨ ਸਾਰਾ ਤਿਆਰ ਕੀਤਾ ਸੀਗਾ, ਰੇਹੜੀ ਦਾ ਉੱਪਰ ਐਂਗਲ ਉਂਗਲ ਨਵਾਂ ਲਾਇਆ ਸੀਗਾ।
ਹੂੰ
ਤੇ ਚਲੋ ਆਪਣਾ ਜੁਗਾੜ ਹੋਣਾ ਚਾਹੀਦਾ, ਕੋਈ ਰੋਜ਼ਗਾਰ ਇਹਦੇ ਕੋਲ ਆਪਣਾ ਹੈ ਨਹੀਂ ਸੀਗਾ।
ਹੂੰ
ਜਿੱਥੇ ਵੀ ਲੱਗਦਾ ਸੀਗਾ ਸਾਰੇ ਅਗਲੇ ਕਹਿੰਦੇ ਸੀ ਸਮਾਨ ਚੱਕ ਲਓ ਜਾਂ ਇੱਥੇ ਦੁਕਾਨ ਤੇ ਸਮਾਨ ਨਹੀਂ ਰੱਖਣਾ।
ਜੀ ਜੀ
ਇਸ ਕਰਕੇ ਬਣਾ ਇਹੀ ਇਹਦਾ ਰੋਟੀ ਦਾ ਜਰੀਆ ਸੀਗਾ ਭਾਜੀ, ਜਿਹੜਾ ਇੱਕੋ ਖੋਹ ਲਿਆ ਗਿਆ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਹੂੰ ਜ਼ਰੂਰ।
ਹਾਂਜੀ ਜੀ,
ਪਰ ਚਲੋ ਕੋਈ ਨਹੀਂ, ਤੁਸੀਂ ਵੀ ਹੌਸਲਾ ਦੇ ਰਹੇ ਹੋ, ਸਾਰੇ ਆਪਾਂ ਨਾਲ ਹੀ ਆ, ਘਬਰਾ ਨਾ ਰਜਿੰਦਰ ਭਰਾ, ਰੋਣਾ ਤੂੰ
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ,
ਕੋਈ ਨਹੀਂ, ਕੋਈ ਨਹੀਂ ਆਨੇ।
ਰੋਣਾ ਤਾਂ ਦਿਲ ਸਾਡਾ ਵੀ ਅੰਦਰੋਂ ਰੋਂਦਾ।
ਕਿਉਂਕਿ ਬੱਚੇ ਛੋਟੇ ਆ ਹਜੇ, ਇਸ ਕਰਕੇ ਇਹਨੂੰ ਕੋਈ ਸਪੋਰਟ ਹੋਰ ਹੈ ਨਹੀਂ ਗੀ ਜੀ।
ਜੀ ਜੀ।
ਠੀਕ ਹੈ ਜੀ, ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ, ਸਾਡੀ ਤਾਂ ਇਹੀ ਮੰਗ ਹੋਈ ਜੀ।
ਚਲੋ ਜਿਵੇਂ ਤੁਸੀਂ ਦੱਸਦੇ ਇਹੀ ਜ਼ਰੀਆ ਆ, ਤੁਸੀਂ ਵੀ ਪਹਿਲਾਂ ਕਿੰਨਾ ਸੰਘਰਸ਼ ਕੀਤਾ, ਪਰਲੇ ਪਾਸੇ ਟਰੈਕ ਤੋਂ ਫਿਰ ਇੱਧਰਲੇ ਪਾਸੇ ਆਏ, ਕਦੀ ਸਮਾਨ ਕਹਿੰਦੇ ਰੁਲਦਾ ਫਿਰਦਾ ਸੀ।
ਹਾਂਜੀ ਹਾਂਜੀ ਜੀ, ਬਿਲਕੁਲ ਜੀ। ਹਾਂਜੀ ਹਾਂਜੀ
ਇਹਨੀ ਸਰ ਜੀ ਸਾਰਾ ਉਹ ਤਿਆਰ ਕਰਕੇ ਦਿੱਤਾ, ਮਤਲਬ ਇਹ ਨਹੀਂ ਸਭ ਕੁਛ ਭਾਜੀ ਹੁਣੀ।
ਜੀ ਜੀ। ਚਲੋ ਭਾਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਭਾਜੀ, ਆਪਾਂ ਸਾਰੇ ਰਲ ਕੇ ਮਦਦ ਫੇਰ ਕਰਨੀ ਹੈ ਜੀ।
ਠੀਕ ਹੈ ਭਾਜੀ।
ਬਹੁਤ ਸ਼ੁਕਰੀਆ।